ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਦਿਖਾਵਾਂਗੇ, ਇੱਕ ਬੂਰੀ ਕੱਟੀ ਤੇ ਇੱਕ ਕ੍ਰੋਸ ਅੰਗ ਦੀ ਬੈੜ ਸੂਣ ਵਾਲੀ ਤੇ ਇੱਕ ਝੋਟੀ ਗੱਭਣ ਚੈੱਕ ਪਾਸ ਤੇ ਇੱਕ ਮੱਝ ਸੂਣ ਚ ਕੁਝ ਕੁ ਟਾਈਮ ਬਾਕੀ। ਚਾਰ ਨਗ ਸੇਲ ਆ, ਡਿਟੇਲ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਅੰਮ੍ਰਿਤਪਾਲ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਪਚਾਸੀ ਚਾਰ ਅੜਤਾਲੀ ਤੀਹ ਅੱਠ ਸੌ ਤੇਤੀ।
ਆਪਣਾ ਚੁੰਗ ਵਾਲੇ ਰਾਹ ਤੇ ਘਰ ਆ ਗਿਆ ਹਨਾ?
ਹਾਂ, ਚੁੰਗਾ ਵਾਲੇ ਰਾਹ ਤੇ ਕੱਚਾ ਪਹਾੜ ਭੁੱਲਰਾਂ ਵਾਲਾ।
ਠੀਕ ਹੈ, ਮੋਬਾਈਲ ਨੰਬਰ ਆਪਣਾ।
ਪਚਾਸੀ ਚਾਰ ਅੜਤਾਲੀ ਤੀਹ ਅੱਠ ਸੌ ਤੇਤੀ।
ਠੀਕ ਹੈ, ਪਹਿਲਾ ਨੰਬਰ ਤੇ ਜਿਹੜੀ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂਊਗੀ, ਕਿੰਨਾ ਕੁ ਟਾਈਮ ਬਾਕੀ ਇਹਦਾ?
ਇਹ ਤੀਜਾ ਸੂਆ ਸੂਗੀ ਵੀਰੇ, ਇਹਦੇ ਹਜੇ ਪੱਚੀ ਦਿਨ ਬਾਕੀ ਆ।
ਇੱਕ ਮਹੀਨਾ ਮੰਨ ਲਈਏ।
ਹਾਂ, ਇੱਕ ਮਹੀਨਾ।
ਠੀਕ ਹੈ, ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਇਹ ਆਪਾਂ ਇਦੋਂ ਪਹਿਲਾਂ ਇੱਕ ਸੂਆ ਲੈ ਕੇ ਆਏ ਸੀ, ਇੱਕ ਸੂਆ ਆਪਾਂ ਪੀਤਾ ਇਹਦਾ।
ਠੀਕ ਹੈ, ਇੱਕ ਸੌ ਦੁੱਧ ਪੀ ਲਿਆ ਆਪਾਂ।
ਹਾਂ, ਇਹਨੇ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਪਾਇਆ।
ਕਿੰਨਾ ਦੁੱਧ ਪਾਇਆ ਤਾਜੀ ਨੇ? ਚੌਦਾਂ ਲੀਟਰ, ਇੱਕ ਮਹੀਨਾ ਬਾਕੀ, ਵਧੀਆ ਚੰਗਾ ਸੀਮਨ ਲੱਗਿਆ ਵਾ।
ਹਾਂ ਹਾਂ,
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਇਹਦਾ ਵੀਰੇ ਇੱਕ ਦਸ ਮੰਗਦੇ ਆ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰਾਂਗੇ ਬਈ।
ਤੋਰੀ ਬਾਹਰ ਨੂੰ। ਸੋ ਵੀਰੋ ਗ੍ਰੇਟਡ ਚ ਪੈਂਦੀ ਆ ਮੈਂ, ਸਿੰਗ ਖੁੱਲਾ, ਚੌਦਾਂ ਪੰਦਰਾਂ ਲੀਟਰ ਦੱਸਦੇ ਆ ਕਿ ਦੁੱਧ ਦਿੱਤਾ ਵਾ ਦੂਜੇ ਸੂਏ। ਇੱਕ ਸੂਆ ਬਾਈ ਨੇ ਦੁੱਧ ਘਰ ਪੀ ਲਿਆ, ਤੀਜਾ ਸੂਆ ਸੂੰਦੀ ਆ। ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋਊ, ਹਾਲੇ ਲਾਉਣਾ ਸਟਾਰਟ ਹੋਈ ਨਹੀਂ ਤੇ ਇੱਕ ਮਹੀਨਾ ਪੂਰਾ ਬਾਕੀ ਆ ਜਮਾ। ਇਹ ਕਨਫਰਮ ਆ ਵੀ ਮਹੀਨਾ ਬਾਕੀ ਆ ਪੂਰਾ ਹਨਾ?
ਹਾਂ ਵੀਰੇ, ਬਿਲਕੁਲ ਗਾਰੰਟੀ ਦੇ ਨਾਲ।
ਠੀਕ ਠੀਕ ਆਪਣਾ ਆਪਦਾ ਭਰਾਇਆ ਵਾ ਹਨਾ?
ਹਾਂ ਹਾਂ
ਠੀਕ ਹੈ, ਸੋ ਇੱਕ ਦਸ ਇਹਦੀ ਕੀਮਤ ਆ, ਹਜੇ ਇੱਕ ਮਹੀਨਾ ਬਾਕੀ ਪਿਆ ਹੈਗਾ। ਸੋ ਝੋਲੀ ਵਗੈਰਾ ਦੇਖੋ, ਥਾਂ ਥੂੰ ਤੁਹਾਡੇ ਸਾਹਮਣੇ ਸਾਫ ਸੁਥਰਾ ਤੇ ਕੱਚੀ ਹੈ ਇੱਕ ਮਹੀਨੇ ਦੀ। ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਹੈ ਤੇ ਮੁੱਠੀ ਵਾਲਾ ਥਣ। ਤੇ ਵੀਰੇ ਚੋਣ ਪਸਮਾ ਦੀ ਬਿਲਕੁਲ ਪੋਲੀ ਸੀ ਜਮਾ ਕਲਡੀ।
ਵੀਰੇ, ਰੂੰ ਵਰਗੀ।
ਠੀਕ ਹੈ, ਚਵਾ ਵਾਲੇ ਪਾਸੋਂ ਨਹੀਂ ਬਾਲੀ ਨਿਕਲਦੀ।
ਨਾ ਨਾ, ਬਿਲਕੁਲ ਗਾਰੰਟੀ ਆਪਣੀ ਇਸ ਗੱਲ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਕੱਟੀ ਦੇਖੀ ਜਾਂਦੇ ਆ।
ਇਹ ਵੀਰੇ ਦੋ ਦੰਦ ਆ ਤੇ ਦੋ ਮਹੀਨੇ ਪੰਦਰਾਂ ਦਿਨਾਂ ਦੀ ਗੱਭਣ ਹੈ।
ਠੀਕ ਹੈ, ਚੈੱਕ ਕਰਾਤੀ ਆਪਾਂ।
ਹਾਂ ਵੀਰੇ, ਆਪਣੇ ਵੱਲੋਂ ਗਾਰੰਟੀ ਹੈ।
ਠੀਕ ਹੈ, ਆਪਾਂ ਚੈੱਕ ਕਰਾਤੀ। ਠੀਕ ਹੈ, ਡਾਕਟਰ ਵਾਲਾ ਦਾ ਨਾਲ ਲੈ ਕੇ ਆਵੇ, ਚੈੱਕ ਕਰਾ ਲਵੇ ਹਨਾ।
ਹਾਂ, ਬਿਲਕੁਲ ਕੱਲਾ ਕੱਲਾ ਥਣ।
ਠੀਕ ਹੈ, ਥਣ ਚਾਰ ਆ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਪਚਵੰਜਾ ਹਜ਼ਾਰ ਰੁਪਏ
ਗੁੰਜਾਇਸ਼ ਮਾੜੀ ਮੋਟੀ।
ਕਰ ਦਾਂਗੇ ਵੀਰੇ, ਪਰ ਹੋਣੀ ਥੋੜੀ ਬਹੁਤੀ ਇਹਦੇ ਚ।
ਤੋਰੀ ਬਾਹਰ ਨੂੰ। ਸੋ ਦੂ ਬਾਹਲਾ ਫਰਕ ਨਹੀਂ ਪੈਣਾ ਹਨਾ, ਚੈੱਕ ਕਰਵਾ ਕੇ ਦੇਣੀ ਆਪਾਂ।
ਹਾਂ ਹਾਂ,
ਸੋ ਪਚਵੰਜਾ ਹਜ਼ਾਰ ਰੁਪਇਆ ਕੀਮਤ ਆ, ਮੂਹਰੇ ਵਧੀਆ ਰੁੱਤ ਚ ਆਊਗੀ ਜਾ ਕੇ, ਜਿਹੜਾ ਕੋਈ ਵੀਰ ਸਾਂਭ ਲੂਗਾ। ਪਚਵੰਜਾ ਹਜ਼ਾਰ ਤੇ ਥੋੜਾ ਬਹੁਤਾ ਮਾਨਤਾਨ ਹੋਊ, ਬਾਹਲਾ ਫਰਕ ਪੈਣਾ ਕੋਈ ਨਹੀਂ, ਕਿਉਂਕਿ ਬਣੀ ਬਣਾਈ ਹੈ, ਚੈੱਕ ਹੋਈ ਹੈ ਬਾਈ। ਉਮੀਦ ਆ ਵੀ ਜਾਣ ਸਰ ਕਾਪੀ ਦਾ ਦਿਨ ਲਿਖ ਲਓ ਵੀ ਸੂਣ ਵਾਲਾ, ਚੈੱਕ ਕਰਾ ਕੇ ਲੈ ਕੇ ਜਾਇਓ ਜੀ। ਸੋ ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਿੰਗ ਆ ਤੇ ਭਲੀ ਪੁਲੀ ਬਹੁਤ ਜ਼ਿਆਦਾ ਆ। ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ। ਪਚਵੰਜਾ ਹਜ਼ਾਰ ਰੁਪਇਆ ਇਹਦੀ ਹੈਗੀ ਆ ਕੱਟੀ ਦੀ ਕੀਮਤ। ਸੋ ਵੀਰੇ ਦੰਦ ਦੇਖ ਸਕਦੇ, ਦੋਗੇ ਦੰਦ ਹਜੇ ਕੱਢਦੀ ਪਈ ਆ ਹਨਾ। ਠੀਕ ਹੈ, ਅੱਗੇ ਤੀਜੇ ਨੰਬਰ ਤੇ ਆਪਾਂ ਜਿਹੜੀ ਬੂਰੀ ਕੱਟੀ ਦੇਖੀ ਜਾਂਦੇ ਆ।
ਇਹ ਵੀਰੇ ਖਾਲੀ ਆ ਬਿਲਕੁਲ, ਰੀਟ ਕੱਢ ਚੁੱਕੀ ਆ, ਠੀਕ ਹੈ ਨਾ?
ਠੀਕ ਹੈ ਠੀਕ ਹੈ, ਥਣ ਚਾਰ ਆ, ਝੋਲੀ ਵਧੀਆ ਹਨਾ।
ਤੇ ਹਾਂ, ਝੋਲੀ ਬਿਲਕੁਲ ਵਧੀਆ ਵੀਰੇ, ਦੇਖ ਸਕਦੇ ਹੋ।
ਪੋਲੀ ਝੋਲੀ ਆ ਪੂਰੀ ਹੈ ਨਾ ਜਮਾ।
ਪੂਰੀ ਫੁੱਲ ਵੀਰੇ।
ਤੇ ਇਹ ਵੀ ਦੋਂਦੀ ਆ?
ਹਾਂ ਵੀਰੇ, ਦੋ ਦੰਦ ਦੀ ਇਹ ਤੋੜੇ ਆ, ਮਤਲਬ ਕੱਢ ਰਹੇ ਆ ਥੋੜੇ ਥੋੜੇ।
ਇਹਦਾ ਠੀਕ ਹੈ, ਦੰਦ ਕੱਢਦੀ ਪਈ ਆ ਦੋਂਦ ਦੇ ਹਲੇ, ਤੋੜੇ ਹੀ ਆ ਹਨਾ।
ਹਾਂਜੀ ਹਾਂ ਹਾਂ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਪੂਰਾ ਪੰਜਾਹ ਹਜ਼ਾਰ।
ਗੁੰਜਾਇਸ਼
ਜੈਸ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਤੀਜੇ ਨੰਬਰ ਤੇ ਆਪਾਂ ਬੂਰੀ ਕੱਟੀ ਦੇਖੀ ਜਾਂਦੇ ਆ, ਪੰਜਾਹ ਹਜ਼ਾਰ ਰੁਪਏ ਦੀ ਕੀਮਤ ਆ। ਥੋੜੀ ਬਹੁਤੀ ਗੁੰਜਾਇਸ਼ ਮੌਕੇ ਤੇ ਹੋ ਜੂ। ਕੱਦ ਕਾਠ ਚੰਗਾ, ਝੋਲੀ ਚੰਗੀ ਆ, ਥੋੜੀ ਜਿਹੀ ਥੱਲੋਂ ਪੂਛ ਟੁੱਟੀ ਵੀ ਆ ਹਨਾ। ਸੋ ਨਾ ਮਾਤਰ ਹਲਕੀ ਜਿਹੀ ਪੂਛ ਟੁੱਟੀ ਵੀ ਆ, ਕੱਟੀ ਦੇਖੋ ਪੂਰੀ ਸਮੀ ਪਲੀ ਵੀ। ਪੰਜਾਹ ਹਜ਼ਾਰ ਰੁਪਏ ਦੀ ਕੀਮਤ ਆ, ਗੁੰਜਾਇਸ਼ ਮੌਕੇ ਤੇ ਹੋ ਜੂ। ਤੇ ਚੌਥੇ ਨੰਬਰ ਆਪਾਂ ਜਿਹੜੀ ਗਾਂ ਦੇਖੀ ਜਾਂਦੇ ਆ,
ਇਹ ਵੀ ਵੀਰੇ ਵੀਹ ਦਿਨ ਦੀ ਕੱਚੀ ਆ।
ਵੀਹ ਦਿਨ ਦੀ ਕੱਚੀ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਤੀਜਾ ਸੂੰਦੀ ਆ।
ਠੀਕ ਹੈ, ਇੱਕ ਮਹੀਨਾ ਬਾਅਦ ਮੰਨ ਕੇ ਚੱਲੇ ਮਹੀਨੇ ਦੇ ਅੰਦਰ ਸੂ ਪਊ।
ਇਹ ਵੀ ਆਪਣੇ ਘਰੇ ਸੂਈ ਵੀ ਆ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਪੰਦਰਾਂ ਕਿਲੋ ਦੁੱਧ ਦਿੱਤਾ ਵੀਰੇ ਇਹਨੇ ਦੂਜੇ।
ਠੀਕ ਹੈ, ਪੱਚੀ ਮੰਨ ਕੇ ਚੱਲ ਵੀਹ ਤੋਂ ਲੈ ਕੇ ਪੱਚੀ ਦਿਨ ਲੈ ਜਾਊਗੀ।
ਆਰਾਮ ਨਾਲ ਲੈ ਜੂਗੀ ਵੀਰੇ ਇੰਨੇ ਕਿਲੋ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਪੰਜਾਹ ਹਜ਼ਾਰ ਰੁਪਏ ਮਾਨਤਾਨ ਕਰ ਵੀਰੇ, ਬਿਲਕੁਲ ਓਕੇ, ਗਰੰਟੀ ਆਪਣੀ ਇਸ ਗੱਲ ਦੀ।
ਮਾਨਤਾਨ ਹੋ ਜੂ। ਥਣਾ ਥਣਾ ਦੇ ਬਿਲਕੁਲ ਓਕੇ ਆ।
ਬਾਕੀ ਅਗਲਾ ਚੈੱਕ ਚੁੱਕ ਕਰੂੰਗਾ, ਇਸ ਟਾਈਮ ਆਪਣੀ ਗਰੰਟੀ ਆ।
ਠੀਕ ਹੈ, ਤੋਰ ਦੀ ਮਾੜਾ ਜਿਹਾ। ਸੋ ਚੌਥੇ ਨੰਬਰ ਚੌਥੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ, ਕ੍ਰੋਸ ਅੰਗ ਦੀ ਵਹਿੜ ਹੈਗੀ। ਕੀਮਤ ਇਹਦੀ ਹੈਗੀ ਆ ਪੰਜਾਹ ਹਜ਼ਾਰ ਰੁਪਈਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਸੋ ਬਾਕੀ ਇਹਦਾ ਦੇਖੋ ਕੱਦ ਕਾਠ ਵਗੈਰਾ, ਢਾਂਚਾ ਪੂਰਾ ਚੰਗਾ ਮੁੜ।
ਬਾਕੀ ਸਭ ਚੰਗੀ ਆ।
ਠੀਕ ਹੈ, ਸੋ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।